ਉਹ ਆਇਆ ਜੀ ਰੋਜ਼। ਮੈਂ ਨਾ ਆਪਣਾ ਦੁਕਾਨ ਤੋਂ ਪਿੰਡ ਗਿਣੀ ਨੂੰ ਜਾ ਰਿਹਾ ਸੀਗਾ ਜੀ। ਉਹ ਇੱਕੋ ਦਮ ਆਇਆ ਆ ਤੇ ਬੰਦੇ ਅੱਜ ਭੱਜ ਦੌੜ ਮੱਚ ਗਈ ਤੇ ਉਹ ਆਇਆ, ਫਿਰ ਉਹ ਜਾ ਕੇ ਨਾ ਗਰਲ ਸਕੂਲ ਦੇ ਗਰਾਊਂਡ 'ਤੇ ਵਗ ਗਿਆ। ਉਹ ਤੋਂ ਬਾਅਦ ਉਹਨੂੰ ਮਤਲਬ ਫੜਨ ਲਈ ਉਹ ਜੰਗਲਾਤ ਵਾਲੇ ਕੋ ਕਰਮਚਾਰੀ ਆਏ, ਉਹਨਾਂ ਨੇ ਫਿਰ ਉਹਨਾਂ ਤੇ ਕਾਬੂ ਪਾਇਆ।
ਕਿੰਨਾ ਕੁ ਟਾਈਮ ਲੱਗਿਆ ਫੜਨ ਵਿੱਚ, ਕਿਉਂ ਕਾਫੀ
ਟਾਈਮ ਸਮਾਂ ਤਾਂ ਜੀ ਉਹਨੂੰ ਖਾਸਾ ਲੱਗ ਗਿਆ ਫੜਨ ਲਈ, ਦੋ ਜਾਂ ਤਿੰਨ ਘੰਟੇ ਸਿਰਫ ਉਹਦੇ ਵਿੱਚ ਉਹਨਾਂ ਨੇ ਕਾਬੂ ਪਾ ਲਿਆ ਤੇ।
ਅੱਛਾ, ਇਹ ਸਕੂਲ ਦੇ ਗਰਾਊਂਡ 'ਚ ਹੀ ਫੜ ਲਿਆ?
ਹਾਂ ਜੀ, ਸਕੂਲ ਦੇ ਗਰਾਊਂਡ ਸੀਗਾ ਜੀ।
ਜੇ ਸਕੂਲ ਦੇ ਗਰਾਊਂਡ 'ਚ ਵੜਿਆ ਤਾਂ ਵਾਲੇ, ਜੇ ਸ਼ਹਿਰ 'ਚ ਹੁੰਦਾ ਫਿਰ ਤਾਂ ਫੜਿਆ ਨਹੀਂ ਜਾਣਾ ਸੀ, ਕੀ ਲੱਗਦਾ?
ਉਹ ਗਰਾਊਂਡ ਸੀਗਾ ਜੀ, ਉਹ ਚ ਮਤਲਬ ਚਾਰੇ ਪਾਸੋਂ ਬੰਦ ਸੀਗਾ ਜੀ, ਤਾਂ ਕਰਕੇ ਕਾਬੂ ਆ ਗਿਆ। ਜੇ ਖੁੱਲੇ ਚ ਹੁੰਦਾ ਫਿਰ ਉਹ ਤੇ ਕਾਬੂ ਪਾਉਣਾ ਔਖਾ ਸੀਗਾ ਜੀ।
ਬਹੁਤ ਲੋਕਾਂ ਨੇ ਬਹੁਤ ਦਹਿਸ਼ਤ ਹੋ ਗਈ। ਦਸ ਸਵਾ ਦਸ ਨਿਕਲੇ ਜਦੋਂ ਲੋਕ ਭੱਜਣ ਲੱਗ ਸ਼ੁਰੂ ਹੋ ਗਏ ਤੇ ਫਿਰ ਬਾਅਦ ਮੇਰਾ ਖਿਆਲ ਉਹਨਾਂ ਨੇ ਫੜ ਲਿਆ।
ਫਿਰ ਗਰਮ ਸਕੂਲ 'ਚ ਗਿਆ?
ਆ ਸਕੂਲ ਸਕੂਲ ਹਾਂ, ਸਕੂਲ ਦੇ।
ਕਿ- ਕਿੰਨਾ ਕੁ ਮੁਸ਼ਕਲ ਕਰਨੀ ਪਈ ਫੜਨ ਵਿੱਚ?
ਬਹੁਤ ਜ਼ਿਆਦਾ ਕਰਨੀ ਪਈ ਹੈ। ਉਹਨਾਂ ਨੂੰ ਫੋਨ ਕਰਿਆ, ਨਾਲ ਦੇ ਨਾਲ ਆਏ ਤਾਂ ਤਾਂ ਹੋਇਆ। ਇੱਧਰ ਹੋਇਆ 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 ਵੀ।
ਜ਼ਖਮੀ ਵੀ ਹੋ ਜ਼ਖਮੀ ਵੀ ਹੋ ਗਿਆ? ਅੱਛਾ, ਥੋੜਾ ਜ਼ਖਮੀ ਹੋ ਗਿਆ।
ਹਾਂ ਅਬਰ ਹਾਂ, ਉਹ ਦੋ ਭੱਜੇ, ਦੋ ਨਿਕਲਿਆ, ਲੋਕਾਂ ਨੂੰ ਦਹਿਸ਼ਤ ਪੈ ਗਈ ਬਹੁਤ ਤਕੜੀ ਹੁੰਦਾ ਹੀ ਹੈ। ਮੈਂ ਚੀਜ਼ ਇਹੋ ਜਿਹੀ ਹੈ ਜਿਹੜਾ ਬੰਦਾ ਹਰ ਬੰਦਾ ਦੇਖ ਲੈਂਦਾ।
ਜੇ ਸਮੇਂ ਰਹਿੰਦੇ ਨਾ ਫੜਿਆ ਜਾਂਦਾ ਫਿਰ ਹੋਰ ਵੀ।
ਇਹ ਤਾਂ ਬਹੁਤ ਵੱਡਾ ਬਹੁਤ ਜ਼ਿਆਦਾ ਨੁਕਸਾਨ ਉਹਦੀ ਕਮਾ ਕੇ ਬੜਾ ਬੜੀ ਦਹਿਸ਼ਤ ਸੀ ਬਹੁਤ ਤਕੜੀ।